ਉਹ ਕੀੜੇ ਦਾ ਆ ਗਿਆ, ਖੜ ਜਾ ਹੁਣ ਚੱਕਦਾ, ਏਡੀ ਕਾਹਲ ਐ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਛਾ ਜੀ, ਆ ਰਹੇ ਹੋ ਅੱਜ ਫਿਰ? ਠੀਕ ਹੈ, ਕਿਸ ਕੁ ਵੇਲੇ ਆਉਂਗੇ? ਹੁਣੀ? ਅੱਛਾ ਅੱਛਾ, ਅੱਧਾ ਘੰਟਾ ਲੱਗ ਜੂ, ਆ ਜਾਓ ਫਿਰ ਕਿਰਾ। ਹਾਂ ਹਾਂ, ਮੁੰਡਾ ਘਣੀ ਆ, ਘਰੀ ਆ, ਆ ਜਾਓ। ਉਹ ਕੰਜਰ ਦੇ ਖੜਾ ਹੋ, ਕੀ ਕਰੀ ਜਾਂਦਾ?
ਹਾਂ ਬਾਪੂ, ਮੈਂ ਤਾਂ ਗਾਣੇ ਸੁਣੀ ਜਾਣਾ ਮੋਬਾਈਲ ਤੇ।
ਓਏ ਗਾਣਿਆਂ ਨੂੰ ਕੀ ਆ, ਤੂੰ
ਹਾਂ,
ਫੋਨ ਆਈ, ਫੋਨ ਆਇਆ ਕੰਜਰ ਦੇ ਅੱਜ ਵਿਚੋਲੇ ਦਾ।
ਇਹਦਾ
ਆ ਦੇ
ਮੈਂ ਸੱਚੀ
ਆਪਦਾ ਫੋਨ ਆਇਆ। ਉਹ ਭਾਈ ਬੈਠ ਕੇ ਸਾਫ ਕਰ ਆਪਣੀ, ਅੱਜ ਉਹ ਦੇਖਣ ਆਉਂਦੇ ਤੈਨੂੰ।
ਸੌਂਗਾ ਬਾਪੂ, ਮੈਂ ਜਾਂਦਾ ਬਾਪੂ ਸੱਚੀ।
ਉਹ ਮੇਰੀ ਗੱਲ ਸੁਣ, ਉੱਥੇ ਦੁਕਾਨ ਤੋਂ ਕੋਈ ਬਿਸਕੁਟ ਬੁਸਕੁਟ ਲੈ ਆਈ, ਕਿਤੇ ਉਹੀ ਕੰਮ।
ਹਾਂ, ਤੂੰ ਜਾ ਬਾਪੂ ਬਿਸਕੁਟ ਲੈਣ, ਮੈਂ ਸਫਾਈ ਕਰਦਾ ਤੂੰ ਆ ਨਾ ਜਾਣਾ ਉਹ, ਆ ਨਾ ਜਾਣਾ, ਮੈਂ ਜਾਂਦਾ।
ਚੱਲ ਐਂ ਕਰ ਮੇਰਾ ਸ਼ੇਰ, ਸਫਾਈ ਕਰ ਲਾ ਦਬਾ ਦਬਾ। ਹਾਂ, ਤੇ ਮੈਂ ਚੱਲਦਾ ਫਿਰ, ਤੇ ਚਾਹ ਚੂ ਬਣਾ ਲਈ, ਕਿਤੇ ਉਹੀ ਕੰਮ ਕਰਦੇ।
ਹਾਂ ਹਾਂ,
ਆ ਕੇ ਦੇਖਦੇ ਆ ਫਿਰ।
ਖਲਾਸੀ ਕਰਨੇ ਹੀ ਜਾਣ ਨੂੰ ਤਿਆਰ ਹੋਏ।
ਓ ਮੱਦੀ, ਓ ਮੱਦੀ, ਆ ਲੈ ਮੇਰਾ ਸ਼ੇਰ ਬਿਸਕੁਟ।
ਆ ਬਾਪੂ, ਆ ਬਾਪੂ, ਚਾਹ ਤਾਂ ਬਣਾਤੀ ਮੈਂ।
ਚਾਹ ਬਣਾਤੀ?
ਹਾਂ ਹਾਂ, ਉਹ ਕਦੋਂ ਪਾਉਣਗੇ ਉਹ ਦੱਸ ਦੇ।
ਓਏ ਉਹ ਵਿਚੋਲਾ ਤਾਂ ਆਉਂਦਾ, ਤੇ ਤੂੰ ਪਾਣੀ ਪੂਣੀ ਜਦੋਂ ਬੋਲ ਮਾਰਿਆ ਨਾ, ਪਾਣੀ ਲਿਆਈ ਕੋਲੇ ਫੇਰ ਲਿਆਈ।
ਹਾਂ ਹਾਂ, ਠੀਕ ਆ।
ਇਹ ਕਾਮਲਿਆਂ ਵਾਲਾ ਕੰਮ ਨਾ ਕਰੀ ਉੱਥੇ, ਟਕਿਆਈ ਨਾ ਆਈ।
ਨਹੀਂ ਨਹੀਂ ਬਾਪੂ, ਮੈਂ ਸਿਆਣਾ ਬਹੁਤ ਆ, ਮੈਂ ਚਾਹ ਲਿਆਉਂ ਬਣਾ ਕੇ।
ਹਾਂ, ਕਿਤੇ ਉੱਥੇ ਕਾਮਲਿਆਂ ਉਹ ਕੰਜਰ ਦੇ ਪਹਿਲਾਂ ਹੀ ਭਾਨੀਆਂ ਵੱਜੀ ਜਾਂਦੀਆਂ, ਇਹ ਮਸਾਂ ਮੈਂ ਮਨਾ ਕੇ ਲਿਆਇਆ ਕਿਸੇ ਨੂੰ।
ਤੂੰ ਮਨਾ ਇਹਨੂੰ ਪੈਸੇ ਪੂਸੇ ਵੱਧ ਦੇ ਦੀ।
ਉਹ ਪੈਸੇ ਪਹਿਲੇ ਹੀ ਨਾ ਉੱਥੇ ਕਰਨ ਲੱਗ ਜੀ ਤੂੰ।
ਹਾਂ,
ਚਾਹ ਮੈਂ ਬੋਲ ਮਾਰੂੰ ਜਦੋਂ ਆਇਆ, ਠੀਕ ਹੈ?
ਚੱਲ ਮੈਂ ਚਾਹ ਬਣਾਉ।
ਤੂੰ ਤਿਆਰੀ ਬਿਆਰੀ ਕਰ, ਭਾਂਡੇ ਭੁੰਡੇ ਧੋ ਲਈ ਸਮਾਰ ਕੇ, ਕਿਤੇ ਉਹੀ ਗੱਲ ਕਰਦੇ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਆ ਬਾਪੂ, ਕੱਦੂ ਚੋਰੀਆਂ ਤੋੜ ਕੇ ਲਿਆਂਦੇ।
ਜੈਲ ਸਿਆ,
ਉਹ ਹਾਂ ਭਾਈ, ਕਿਹੜਾ?
ਉਹ ਵਿਚੋਲਾ ਹੈ।
ਓ ਹੋ ਹੋ ਹੋ, ਕੀ ਹਾਲ ਆ ਭਾਈ?
ਹੋਰ ਵਧੀਆ ਵਧੀਆ ਵਧੀਆ।
ਬੈਠੋ ਬੈਠੋ, ਸੋਢੀ ਉਡੀਕ ਕਰਦੇ ਸੀ।
ਅੱਛਾ, ਕੀ ਹੋਰ ਕਾਇਮ ਆ ਸਿਹਤ?
ਹਾਂ, ਵਧੀਆ ਵਧੀਆ ਵਧੀਆ।
ਹੋਰ ਵੀ ਪੂਰਾ ਸਿਆ ਠੀਕ ਠਾਕ ਹੈ?
ਠੀਕ ਆ, ਵਧੀਆ ਜੈਲਿਆ। ਹੋਰ ਤੂੰ ਦੱਸ ਕਿਵੇਂ ਸਿਹਤ?
ਵਧੀਆ ਵਧੀਆ, ਪਹੁੰਚ ਗਿਆ ਫਿਰ ਹੈਂ?
ਪਹੁੰਚਣਾ ਸੀ ਫਿਰ, ਤੇਰਾ ਫੋਨ ਗਿਆ ਸੀ।
ਉਹ ਯਾਰ ਮੈਂ ਕੱਲ ਬੰਦੇ ਨੂੰ ਸੁਨੇਹਾ ਵੀ ਲਾਇਆ ਸੀ, ਹੁਣ ਤੈਨੂੰ ਪਤਾ ਰੋਟੀ ਬਿਨਾਂ ਔਖਾ ਬਹੁਤ ਹੈ, ਪਕਾਉਣ ਵਾਲਾ ਹੈ ਨਹੀਂ ਕੋਈ, ਤੇ ਮੁੰਡਾ ਗਾ ਕੱਲਾ, ਉਹ ਤੂੰ ਔਖਾ, ਤੇ ਹੁਣ ਤੂੰ ਫਿਰ ਇਹਦੇ ਵਾਲਾ ਭਰ ਤੋਪਾ ਕਿਤੇ, ਬਹੁਤ ਟਾਈਮ ਟੱਪ ਗਿਆ ਹੁਣ ਇਹਦਾ।
ਫਿਕਰ ਨਾ ਕਰ, ਮਹਾ ਜਮਾ ਐ ਤੈਨੂੰ ਵਧੀਆ ਰਿਸ਼ਤਾ ਕਰਾਵਾਂ, ਇੱਕ ਨੰਬਰ।
ਉਹ ਮੈਨੂੰ ਨਹੀਂ ਕਰਾਉਣਾ, ਮੁੰਡੇ ਨੂੰ ਕਰਾਉਣਾ।
ਮੁੰਡੇ ਨੂੰ ਕਰਾਵਾਂਗੇ।
ਮੇਰਾ ਤਾਂ ਹੁਣ ਕਿੱਥੇ ਟਾਈਮ ਹੈ ਰਿਸ਼ਤਿਆਂ ਵਾਲਾ।
ਦੇਖ ਲੈ, ਵਿੱਚ ਹੀ ਤੈਨੂੰ ਲਪੇਟ ਦਿੰਨੇ ਆ।
ਉਹ ਨਹੀਂ ਨਹੀਂ, ਇਹ ਗੱਲਾਂ ਨਹੀਂ ਚੱਲਣੀਆਂ। ਉਹ ਪੁੱਤ ਮੱਦੀ,
ਆ ਬਾਪੂ।
ਆ ਪਾਣੀ ਲੈ ਕੇ ਆ ਪੁੱਤ।
ਆ ਗਿਆ, ਆ ਗਿਆ।
ਹੋਰ ਸੁਣਾ ਫਿਰ, ਸਫ਼ਰ ਠੀਕ ਸੀ? ਤੰਗ ਤਾਂ ਨਹੀਂ ਹੋਇਆ?
ਵਧੀਆ ਸੀ। ਨਾ ਨਾ ਨਾ, ਤੰਗ ਕਾਹਦਾ ਹੋਣਾ।
ਉਹ ਭੈਣ ਦੇ ਯਾਰ ਦੀਆਂ ਬੱਸਾਂ ਹੀ ਤੰਗ ਕਰਦੀਆਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਹੈ ਜੀ ਮੁੰਡਾ ਆਪਣਾ, ਇਹ ਆਪਣਾ ਪੁੱਤ ਮੱਦੀ
ਸਤਿ ਸ੍ਰੀ ਅਕਾਲ ਬਾਪੂ। ਲਓ ਜੀ, ਪਾਣੀ ਪੀਓ। ਲੈ ਬਾਪੂ, ਤੂੰ ਵੀ ਪੀ ਲਾ।
ਆ ਮੇਰਾ ਪੁੱਤ।
ਹੋਰ ਸਿਰਾ ਠੀਕ ਹੈ?
ਹਾਂਜੀ ਹਾਂਜੀ, ਵਧੀਆ ਜੀ।
ਚੱਲ ਬਹਿ ਜਾ, ਕੋਈ ਨਾ।
ਨਹੀਂ ਕੋਈ ਨਹੀਂ, ਮੈਂ ਚਾਹ ਲੈ ਕੇ ਆਉਣਾ ਜੀ, ਤੁਸੀਂ ਪਾਣੀ ਪੀਓ ਪਹਿਲਾਂ। ਧਰ ਦੇ ਬਾਪੂ, ਇਹ ਧਰ ਦੇ ਆਪਣੀ ਨਵੀਂ ਟਰੇ ਤੇ।
ਸਿਆਣਾ ਬਹੁਤ ਆ ਮੁੰਡਾ ਆਪਣਾ ਇਹ।
ਹੋਰ ਪੀ ਲਓ ਜੀ ਪਾਣੀ।
ਨਹੀਂ ਨਹੀਂ, ਬਸ ਬਸ ਬਸ।
ਬਾਪੂ, ਮੈਂ ਚਾਹ ਬਣਾ ਕੇ ਲਿਆਵਾਂ ਫਿਰ?
ਹਾਂ ਹਾਂ ਮੇਰੇ ਪੁੱਤ, ਚਾਹ ਬਣਾ ਲਿਆ ਵਧੀਆ ਜੀ।
ਲਿਆ ਗਈ ਮੈਂ।
ਦੇਖ ਭਾਈ, ਕੋਈ ਪੁੱਛ ਦੱਸ ਕਰਨੀ ਆ ਹੁਣ ਕਰ ਲਾ, ਕੱਲ ਨੂੰ ਤੈਨੂੰ ਕੋਈ ਬੰਦਾ ਬਾਹਰ ਕਹਿ ਦੇ ਉਹ ਚੁਗਲੀ ਹੋ ਗਈ, ਐ ਹੋ ਗਿਆ। ਉਹ ਤੇਰੇ ਕੋਲੇ ਕਿਹੜਾ ਲੁਕੋ ਹੈ, ਪਹਿਲਾਂ ਹੀ ਤਿੰਨ ਚਾਰ ਵਾਰੀ ਕੰਜਰ ਦੇ ਦਾ ਕੰਮ ਬਣਦਾ ਬਣਦਾ ਨਹੀਂ ਆ।
ਕੋਈ ਚੱਕਰ ਹੀ ਨਹੀਂ ਯਾਰ, ਤੇਰੇ ਤੇ ਯਕੀਨ ਹੀ ਆਪਾਂ ਨੂੰ, ਆਪਣਾ ਰੋਜ਼ ਦਾ ਆਉਣ ਜਾਣਾ ਯਾਰ।
ਆਪਣਾ ਵਾ ਹੈਗਾ ਕੁੜੀ ਜਾਣੇ ਦਾ, ਕਹਾ ਕੁੜੀ ਵਾਲੇ ਨੀ ਨਾ ਮੰਨਦੇ।
ਕੋਈ ਨਾ, ਆਪੇ ਹੀ ਲਾਉਂ ਜਗਾੜ।
ਐਂ ਤਾਂ ਫਿਰ ਕਰਨਾ ਹੀ ਪਊ, ਤੇਰਾ ਮੂੰਹ ਮਿੱਠਾ ਕਰਾ ਦਾਂਗੇ ਕੋਈ।
ਉਹ ਤਾਂ ਫਿਰ ਕਰਨਾ ਹੀ ਪਊ।
ਉਹ ਲਿਆ ਪੁੱਤ ਚਾਹ ਬਣਾ, ਲਿਆ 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 ਚਾਹ ਲਿਆ ਮੇਰਾ ਸ਼ੇਰ, ਚਾਹ ਲਿਆ ਧਰ ਦੇ
ਆ ਲੈ ਬਾਪੂ ਚਾਹ। ਆ ਲਓ ਜੀ ਚਾਹ ਪੀਓ ਜੀ।
ਧਰ ਦੇ, ਧਰ ਦੇ।
ਆਇਆ ਬਾਪੂ ਮੈਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਓਏ ਕੰਜਰ ਦਿਆ, ਬਿਸਕੁਟ ਨੀ ਲੈ ਕੇ ਆਇਆ?
ਲਿਆਉਣਾ ਬਾਪੂ, ਮੈਂ ਲੈ ਕੇ ਆਉਣਾ।
ਲੈ ਲੈ ਕੇ ਬਿਸਕੁਟ ਭੱਜ ਕਾਲੇ ਲਿਆ।
ਲਿਆਉਣਾ ਲਿਆਉਣਾ ਬਾਪੂ, ਆ ਗਿਆ।
ਉਹ ਥੋੜਾ ਜਿਹਾ ਨਾ ਮੁੰਡੇ ਨੂੰ।
ਐਂ ਜੇ ਕਿਵੇਂ ਕਰੀ ਜਾਂਦਾ, ਕਿਤੇ ਨਸ਼ਾ ਨੁਸ਼ਾ ਤਾਂ ਨਹੀਂ ਕਰੀ ਬੈਠਾ?
ਓਏ ਕਾਹਨੂੰ, ਇਹ ਤਾਂ ਮਾੜਾ ਜਿਹਾ ਕੰਜਰ ਦੇ ਨੂੰ ਅੱਜ ਚਾਅ ਹੋ ਰਿਹਾ ਵਿਆਹ ਦਾ, ਨਸ਼ਾ ਨੁਸ਼ਾ ਕਾਹਨੂੰ ਕਰਦਾ ਮੁੰਡਾ, ਮੁੰਡਾ ਤਾਂ ਠੀਕ ਹੈ ਨਾ।
ਬਾਹਲਾ ਚਾਅ ਹੋ ਗਿਆ।
ਹਾਂ ਉਹ ਫਿਰ ਇਹਨੂੰ ਮੈਂ ਕੱਲ ਦਾ ਕੰਜਰ ਨੂੰ ਕਹੀ ਆ ਨਾ ਵੀ ਆਉਣਗੇ ਆਉਣਗੇ, ਇਹਨੇ ਕੋਈ ਚਾਅ ਹੀ ਵਾਲਾ ਵਿਆਹ ਦਾ, ਤੇ ਕੋਈ ਗੱਲ ਨਹੀਂ। ਉਹ ਲਿਆ ਮੇਰਾ ਪੁੱਤ
ਆ ਬਿਸਕੁਟ ਖਾਓ ਬਾਪੂ।
ਨਾ ਦੇ
ਜੈਲਿਆ, ਕੀ ਕਰੀ
ਕੀ ਕਰ ਵੱਜਿਆ ਖੁੰਡੇ ਚ ਭੈਣ ਤੇਰਾ।
ਬਾਪੂ, ਖੁੰਡੇ 'ਚ ਪੈਰ ਵੱਜਿਆ ਯਾਰ। ਆ ਲੈ, ਮੈਂ ਚੱਕ ਦੇਣਾ, ਮੈਂ ਚੱਕ ਦੇਣਾ।
ਚੱਕ ਬਿਸਕੁਟ।
ਖਾਓ ਬਿਸਕੁਟ ਖਾਓ ਜੀ।
ਇੱਧਰ ਬਹਿ ਜਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੈਰ ਵੱਜਿਆ ਬਾਪੂ, ਖੁੰਡਾ ਇੱਧਰ ਪਿਆ ਸੀਗਾ।
ਮੇਰਾ ਸਾਲਿਆ ਤੂੰ
ਬਾਹਲੀ ਖੁਸ਼ੀ ਲੱਗਦੀ ਹੈ।
ਬਾਬਾ।
ਹਾਂ।
ਕੁੜੀ ਕਿੰਨੀ ਕੁ ਸੋਹਣੀ ਹੈ।
ਇਹ ਬਹੁਤ ਸੋਹਣੀ ਹੈ ਕੁੜੀ, ਬਹੁਤ ਸੋਹਣੀ ਹੈ।
ਨਾਲ ਲੈ ਕੇ ਆਇਆ ਬਾਬਾ?
ਉਹ ਕੰਜਰ ਦਾ ਨਾਲ ਨਹੀਂ ਆਉਂਦੀ ਹੁੰਦੀ।
ਕੁੜੀ ਦੇ ਖੈਸਮਾਂ ਦਾ।
ਉਹ ਬਾਪੂ ਫੋਟੋ ਕਹਿੰਦਾ ਸੀ, ਮੈਂ ਫੋਟੋ ਨਾਲ ਲੈ ਕੇ ਆਇਆ।
ਨਹੀਂ, ਫੋਟੋ ਹਜੇ ਦੇਖਾ ਦਿਖਾਈ ਕਰਾਵਾਂਗੇ।
ਦਿਖਾ ਦੇ ਬਾਬਾ ਬਣ ਕੇ ਫੋਟੋ।
ਉਹ ਤੈਨੂੰ ਦਿਖਾ ਦੂ, ਬਹਿ ਜਾ ਮੇਰੇ ਸਾਲਿਆ, ਬਹਿ ਜਾ ਕਿਤੇ ਨਹੀਂ ਤੇਰਾ।
ਕਰਾਵਾਂਗੇ। ਚਾਹ ਪੀ ਲਓ ਜੀ, ਚਾਹ ਪੀ ਲਓ।
ਆ ਚਾਹ ਲਓ ਤੁਸੀਂ, ਚਾਹ ਲੈ ਪੂਰਾ ਸਿਆ।
ਪੀਨੇ ਆ ਚਾਹ, ਖੜ ਜਾ ਮਾੜਾ ਜਿਹਾ, ਆਪਾਂ ਇੰਟਰੋਡਕਸ਼ਨ ਕਰ ਲਈਏ ਮੁੰਡੇ ਦੀ।
ਹਾਂ ਹਾਂ ਹਾਂ, ਜੇ ਕੁਛ ਪੁੱਛਣਾ ਹੈ, ਹੁਣ ਪੁੱਛ ਲੈ ਮੁੰਡੇ ਨੂੰ, ਕੱਲ ਨੂੰ ਨਾ ਕੁੜੀ ਵਾਲੇ ਕਹਿਣ ਨਾ ਉਹ ਇਹ ਹੋ ਗਿਆ, ਇਹ ਹੋ ਗਿਆ।
ਐ ਨਾ ਆ ਦੇਖ ਡਾਇਰੀ, ਇਹ ਸਾਰੀ ਰਿਸ਼ਤੇ ਵਾਲੀ ਹੈ।
ਠੀਕ ਆ ਫਿਰ, ਤੂੰ ਤਾਂ ਤੁਰਿਆ ਫਿਰਦਾ ਰਹਿਣਾ, ਕਰਾਉਣਾ ਰਿਸ਼ਤੇ।
ਹੁਣ ਮੈਂ ਐ ਨਾ
ਬਾਪੂ ਬਾਬਾ ਕਰਾਉਂਦਾ ਰਿਸ਼ਤੇ।
ਇਹ ਤਾਂ ਛਾਣੇ ਕਰਾਉਣਾ, ਤੂੰ ਚੁੱਪ ਕਰ ਗਿਆ।
ਮੇਰਾ ਚੇਤਾ ਭੁੱਲ ਜਾਂਦਾ, ਮੈਂ ਲਿਖ ਕੇ ਰੱਖਦਾ।
ਹਾਂ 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 ਹਾਂ, ਤੂੰ ਕਰਾ ਕਰਾ।
ਮਾੜਾ ਨਾਂ ਦੱਸ।